ਹਾਂਜੀ, ਸਵਾਗਤ ਹੈ ਤੁਹਾਡਾ baba property ਚੈਨਲ ਤੇ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਗੇ ਜ਼ਿਲ੍ਹੇ ਦਾ ਪਿੰਡ ਲੋਪੋ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਬਿਲਕੁਲ ਨਵੀਂ ਕੋਠੀ ਆ। ਔਰ ਇਹ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਦਾ ਜਿਹੜਾ ਏਰੀਆ। ਸੋ ਘਰ ਨੂੰ ਜਿਹੜੀ ਆ ਜਾਣ ਵਾਲੀ ਗਲੀ ਆ 12-13 ਫੁੱਟ ਚੌੜੀ ਆ, ਇੰਟਰਲੋਕ ਜਿਹੜੀ ਆ ਲੱਗੀ ਹੋਈ ਆ। ਤੇ ਜਿਹੜਾ ਬੱਧਨੀ ਤੋਂ ਰਾਏਕੋਟ ਰੋਡ ਆ ਵੱਡਾ, ਉਹ ਤੋਂ 100 ਕੁ ਗੱਜ ਜਿਹੜਾ ਪਿੱਛੇ ਹਟਵਾਂ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਸੋ 2024 ਦੇ ਵਿੱਚ ਜਿਹੜੀ ਆ ਕੋਠੀ ਬਣੀ ਹੋਈ ਆ ਤੇ ਇਹਦੀ ਕੁਰਸੀ ਜਿਹੜੀ ਆ ਲਗਭਗ 4 4.5 ਫੁੱਟ ਜਿਹੜੀ ਆ ਉੱਚੀ ਆ ਗਲੀ ਨਾਲੋਂ। ਸੋ ਸਾਰੀ ਕੋਠੀ ਦਾ ਜਿਹੜਾ ਕੰਮ ਆ ਉਹ ਬਹੁਤ ਸੋਹਣਾ ਜਿਹੜਾ ਹੋਇਆ ਵੀ ਆ। ਇੱਕ ਨੰਬਰ ਜਿਹੜੀ ਆ ਇੱਟ ਲੱਗੀ ਹੋਈ ਆ ਤੇ ਕੰਧਾਂ ਕਿਸੇ ਨਾਲ ਸਾਂਝੀਆਂ ਨਹੀਂ ਗੀਆਂ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਮੱਛੀ ਮੋਟਰ ਲੱਗੀ ਹੋਈ ਆ, 450 ਫੁੱਟ ਤੇ ਪੱਤਨ ਜਿਹੜਾ ਚੁਕਾਇਆ ਹੋਇਆ, ਬਿਜਲੀ ਦੀ ਫਿਟਿੰਗ ਆ, ਏਸੀ ਦੀ ਫਿਟਿੰਗ ਜਿਹੜੀ ਆ ਉਹ ਸਾਰੀ ਪ੍ਰੋਪਰ ਹੋਈ ਹੋਈ ਆ। RCC ਜਿਹੜਾ ਲੈਂਟਰ ਹੈਗਾ, ਡਬਲ ਸਟੋਰੀ ਇਹ ਕੋਠੀ ਆ। ਚਾਹੇ ਡੋਰ ਵਿੰਡੋ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਪੋਰਸ਼ਨ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਇਸ ਵੇਲੇ ਲੋਬੀ ਦੇ ਵਿੱਚ। ਸੋ ਪੌੜੀਆਂ ਦੇ ਵਿੱਚ ਵੀ ਜਿਹੜਾ ਪੱਥਰ ਆ ਬਹੁਤ ਸੋਹਣਾ ਲੱਗਿਆ ਹੋਇਆ, ਸਟੀਲ ਦੀ ਰੈਲਿੰਗ ਆ। ਰਸੋਈ ਦੇ ਵਿੱਚ ਜਿਹੜਾ ਸੈਲਫ ਤੇ ਪੱਥਰ ਲੱਗਿਆ ਹੋਇਆ, ਬਾਕੀ ਕਾਬੜ ਦਾ ਜਿਹੜਾ ਕੰਮ ਆ ਉਹ ਬਾਕੀ ਆ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਜਿਹੜੀ ਆ 24 ਲੱਖ ਰੁਪਈਆ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਵੱਡੇ 5 ਮਰਲਿਆਂ ਦੇ ਵਿੱਚ ਇਹ ਡਬਲ ਸਟੋਰੀ ਕੋਠੀ ਜਿਹੜੀ ਆ ਆਪਾਂ ਇਸ ਵੇਲੇ ਦੇਖ ਰਹੇ ਹਾਂ, 2024 ਦੇ ਵਿੱਚ ਬਣੀ ਹੋਈ ਆ, ਮੱਛੀ ਮੋਟਰ ਲੱਗੀ ਹੋਈ ਆ ਔਰ 450 ਫੁੱਟ ਤੇ ਜਿਹੜਾ ਬੋਰ ਹੈਗਾ ਪੱਤਨ ਚੁਕਾਇਆ ਹੋਇਆ। ਏਰੀਆ ਜਿਹੜਾ ਸਾਰਾ ਜ਼ਿਮੀਂਦਾਰਾਂ ਦਾ ਮੁਹੱਲਾ ਹੈਗਾ। ਸੋ ਵਧੀਆ ਘਰ ਆ, ਜਿਹੜੇ ਆਸੇ-ਪਾਸੇ ਦੀ ਰਿਹਾਇਸ਼ ਆ ਉਹ ਵੀ ਬਹੁਤ ਵਧੀਆ ਹੈਗੀ ਆ। ਸਾਰੀ ਜਿਹੜੀ ਆ ਇੱਟ ਬਹੁਤ ਯਾਨੀ ਕਿ ਇੱਕ ਨੰਬਰ ਜਿਹੜੀ ਆ ਇੱਟ ਲੱਗੀ ਹੋਈ ਆ। ਤੁਸੀਂ ਇਸ ਵੇਲੇ ਆਪਾਂ ਬੈੱਡਰੂਮ ਦੇ ਵਿੱਚ ਆ, ਝਾਤ ਜਿਹੜੀ ਆ ਤੁਸੀਂ ਮਾਰ ਸਕਦੇ ਹੋ। ਹਜੇ ਤੱਕ ਰੰਗ ਰੋਗਣ ਦਾ ਕੰਮ ਜਿਹੜਾ ਉਹ ਬਾਕੀ ਹੈਗਾ। ਬਾਕੀ ਜਿੰਨਾ ਵੀ ਕੰਮ ਹੋਇਆ ਬਹੁਤ ਸੋਹਣਾ ਜਿਹੜਾ ਕੰਮ ਹੋਇਆ। ਟਾਇਲਸ ਦਾ ਕੰਮ ਜਿਹੜਾ ਹੈਗਾ ਉਹ ਵੀ ਬਹੁਤ ਵਧੀਆ ਹੋਇਆ। ਆਪਾਂ ਦੇਖ ਰਹੇ ਹਾਂ ਇਸ ਵੇਲੇ ਪੌੜੀਆਂ, ਸੋ ਸਟੀਲ ਦੀ ਰੈਲਿੰਗ ਆ। ਸਾਰੀ ਕੋਠੀ ਜਿਹੜੀ ਆ ਟਾਇਲਸ ਜਿਹੜੀ ਆ ਉਹ ਲੱਗੀ ਹੋਈ ਆ, ਰੰਗ ਰੋਗਣ ਦਾ ਜਿਹੜਾ ਕੰਮ ਆ ਉਹ ਬਾਕੀ ਹੈ। ਸੋ ਗੱਲ ਕਰਦੇ ਸੀਗੇ ਲੋਪੋ ਪਿੰਡ ਦੀ, ਤਾਂ ਲੋਪੋ ਪਿੰਡ ਇੱਕ ਸ਼ਹਿਰ ਵਰਗਾ ਪਿੰਡ ਹੈਗਾ, ਬਹੁਤ ਹੀ ਵਧੀਆ ਪਿੰਡ ਆ। ਸੋ ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਜਿਹੜਾ ਖਰੀਦ ਵੀ ਸਕਦੇ ਹੋ। ਸੋ baba property ਚੈਨਲ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ, ਘਰਾਂ ਦੀਆਂ, ਕੋਠੀਆਂ ਦੀਆਂ, ਜ਼ਮੀਨਾਂ ਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਦੇ ਨਾਲ ਕਿਸੇ ਵੀਰ ਭਰਾ ਦਾ ਜਿਹੜਾ ਫਾਇਦਾ ਜ਼ਰੂਰ ਹੋ ਜਾਂਦਾ। ਤਾਂ ਉੱਪਰ ਵੀ ਜਿਹੜਾ ਲੈਟਰਿੰਗ ਬਾਥਰੂਮ ਬਣੇ ਹੋਏ ਆ ਤੇ ਫਸਟ ਫਲੋਰ ਤੇ ਵੀ ਤੇ ਗਰਾਊਂਡ ਤੇ ਵੀ ਇੱਕ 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 ਜਿਹੜਾ ਵਾਸ਼ਰੂਮ ਆ ਉਹ ਬਣਿਆ ਹੋਇਆ।
ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਲੋਪੋ ਦੇ ਵਿੱਚ ਆਪਾਂ ਜਿਹੜੀ ਆ ਕੋਠੀ ਇਸ ਵੇਲੇ ਵੇਖੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਇਸੇ ਤਰ੍ਹਾਂ ਹੀ ਜਿਹੜਾ ਸਹਿਯੋਗ ਬਣਾਈ ਰੱਖਿਓ। ਸੋ ਉੱਪਰ ਵੀ ਜਿਹੜੀ ਆ ਇੱਕ ਰਸੋਈ ਬਣੀ ਹੋਈ ਆ, ਟਾਇਲ ਬੱਤਿਆਂ ਦੀ ਛੱਤ ਆ ਇਕੱਲੀ ਇਸ ਰਸੋਈ ਦੀ। ਧੰਨਵਾਦ ਜੀ।